ਬਿਹਾਰ ਦੇ ਔਰੰਗਾਬਾਦ ਤੋਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ 25 ਸਾਲਾਂ ਗੂੰਜਾ ਨੇ ਆਪਣੇ ਫੁੱਫੜ ਦੇ ਪ੍ਰੇਮ ਪ੍ਰਸੰਗ ਵਿੱਚ ਪੈ ਕੇ ਆਪਣੇ ਪਤੀ ਦਾ ਗੋਲੀਆਂ ਮਾਰ ਕੇ, ਦੱਸ ਦਈਏ ਕਿ ਆਪਣੇ ਪਤੀ ਨੂੰ ਖਤਮ ਕਰ ਦਿੱਤਾ ਗਿਆ ਹੈ। ਔਰੰਗਾਬਾਦ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ 25 ਸਾਲਾਂ ਗੂੰਜਾ ਆਪਣੇ ਫੁੱਫੜ ਦੇ ਨਾਲ ਪ੍ਰੇਮ ਪ੍ਰਸੰਗ ਦੇ ਵਿੱਚ ਸੀ ਤੇ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਪਰਿਵਾਰ ਨੇ ਲੜਕੀ ਦੀ ਮਰਜ਼ੀ ਦੇ ਖਿਲਾਫ ਜਾ ਕੇ ਕਿਸੇ ਹੋਰ ਥਾਂ ਦੂਜੇ ਲੜਕੇ ਦੇ ਨਾਲ ਗੂੰਜਾ ਦਾ ਵਿਆਹ ਕਰ ਦਿੰਦੇ ਨੇ। ਪਰ ਲੜਕੀ ਇਹ ਜੋ 25 ਸਾਲਾਂ ਗੂੰਜਾ ਜੋ ਸੀ, ਇਸ ਵਿਆਹ ਤੋਂ ਖੁਸ਼ ਨਹੀਂ ਸੀ, ਆਪਣੇ ਫੁੱਫੜ ਦੇ ਨਾਲ ਪ੍ਰੇਮ ਪ੍ਰਸੰਗ 'ਚ ਸੀ ਤੇ ਇਸੇ ਸਭ ਦੇ ਵਿਚਾਲੇ ਉਸ ਦਾ ਪਤੀ ਪ੍ਰਿਯਾਂਸ਼ੂ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਉਹ ਉਸ ਦੇ ਇਸ ਪ੍ਰੇਮ ਪ੍ਰਸੰਗ ਦੇ ਵਿੱਚ ਰੋੜਾ ਬਣ ਰਿਹਾ ਸੀ, ਅੜਿੱਕਾ ਬਣ ਰਿਹਾ ਸੀ ਤੇ ਇਸੇ ਰੋੜੇ ਨੂੰ ਹਟਾਉਣ ਦੇ ਲਈ ਉਸਨੇ ਆਪਣੇ ਫੁੱਫੜ ਦੇ ਨਾਲ ਮਿਲ ਕੇ, ਜੀਵਨ ਸਿੰਘ, 55 ਸਾਲ ਉਸ ਫੁੱਫੜ ਦੀ ਉਮਰ ਦੱਸੀ ਜਾ ਰਹੀ ਹੈ, ਦੱਸ ਦਈਏ ਕਿ ਉਸ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ, ਦੱਸ ਦਈਏ ਕਿ ਗੋਲੀਆਂ ਮਾਰ ਕੇ ਆਪਣੇ ਪਤੀ ਨੂੰ ਖਤਮ ਕਰਵਾ ਦਿੱਤਾ। ਤਾਂ 24 ਜੂਨ ਦੀ ਇਹ ਘਟਨਾ ਹੈ। 24 ਜੂਨ ਦੀ ਰਾਤ ਜੋ ਆ ਉਹ ਪ੍ਰਿਯਾਂਸ਼ੂ, ਜੋ ਪਤੀ ਦੱਸਿਆ ਜਾ ਰਿਹਾ ਹੈ, ਆਪਣੀ ਭੈਣ ਨੂੰ ਟ੍ਰੇਨ ਚੜ੍ਹਾ ਕੇ ਵਾਪਸ ਪਰਤ ਰਿਹਾ ਹੁੰਦਾ ਹੈ ਤੇ ਅਜਿਹੇ ਦੇ ਵਿੱਚ ਇੱਕ ਬਾਈਕ ਸਵਾਰ ਆਉਂਦੇ ਨੇ ਤੇ ਪ੍ਰਿਯਾਂਸ਼ੂ ਨੂੰ ਗੋਲੀਆਂ ਮਾਰ ਕੇ ਮੌਕੇ ਤੇ ਹੀ ਖਤਮ ਕਰ ਦਿੰਦੇ ਨੇ। ਇੱਕ ਹਫ਼ਤੇ ਦੇ ਅੰਦਰ ਅੰਦਰ ਪੁਲਿਸ ਨੇ ਇਸ, ਦੱਸ ਦਈਏ ਕਿ ਸਨਸਨੀਖੇਜ਼ ਮਾਮਲੇ ਦਾ ਖੁਲਾਸਾ ਕਰ ਦਿੱਤਾ ਹੈ ਕਿ ਪਤਨੀ ਨੇ ਹੀ ਆਪਣੇ ਪਤੀ ਨੂੰ ਗੋਲੀਆਂ ਮਰਵਾ ਕੇ ਖਤਮ ਕਰਾ ਦਿੱਤਾ। ਦੱਸ ਦਈਏ ਬਿਹਾਰ ਦੇ ਔਰੰਗਾਬਾਦ ਦਾ ਮਾਮਲਾ ਹੈ, ਜਿੱਥੇ ਫੁੱਫੜ ਦੇ ਨਾਲ ਪ੍ਰੇਮ ਪ੍ਰਸੰਗ 'ਚ ਪਈ ਲੜਕੀ ਨੇ 45 ਦਿਨ ਪਹਿਲਾਂ ਹੋਏ ਵਿਆਹ ਤੇ, ਦੱਸ ਦਈਏ ਕਿ ਪਤੀ ਨੂੰ ਗੋਲੀਆਂ ਮਾਰ ਕੇ ਖਤਮ ਕਰਾ ਦਿੱਤਾ ਹੈ। ਤਾਂ ਔਰ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਹੈ। ਹਾਲਾਂਕਿ ਪੁਲਿਸ ਨੇ 25 ਸਾਲਾਂ ਗੂੰਜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੋਰ ਵੀ ਦੋਸ਼ੀਆਂ ਨੂੰ ਦੀ ਭਾਲ ਜੋ ਹੈ ਪੁਲਿਸ ਦੇ ਵੱਲੋਂ ਜਾਰੀ ਹੈ, ਪਰ ਇਹ ਪ੍ਰੇਮ ਪ੍ਰਸੰਗ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਚੁੱਕੀ ਹੈ, ਪ੍ਰਿਯਾਂਸ਼ੂ, ਜਿਸ ਦੀ ਨਾਮ ਦੱਸਿਆ ਜਾ ਰਿਹਾ ਹੈ। ਹਾਲਾਂਕਿ 24 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਸੀ। ਤਾਂ 25 ਸਾਲਾਂ ਗੂੰਜਾ ਨੇ ਹੀ ਆਪਣੇ ਫੁੱਫੜ ਦੇ ਨਾਲ ਮਿਲ ਕੇ ਗੋਲੀਆਂ ਮਰਵਾ ਦਿੱਤੀਆਂ ਨੇ ਆਪਣੇ ਪਤੀ ਨੂੰ ਤੇ ਮੌਤ ਦੇ ਘਾਟ ਜੋ ਹੈ ਉਤਾਰ ਦਿੱਤਾ ਹੈ। ਬਿਹਾਰ ਦੇ ਔਰੰਗਾਬਾਦ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਪ੍ਰੇਮ ਪ੍ਰਸੰਗ 'ਚ ਪਈ ਲੜਕੀ ਨੇ ਚੰਨ ਚੜਾ ਦਿੱਤਾ ਤੇ ਫੁੱਫੜ ਦੇ ਨਾਲ ਮਿਲ ਕੇ, 55 ਸਾਲਾ ਫੁੱਫੜ ਇਸ ਦੀ ਉਮਰ ਦੱਸੀ ਜਾ ਰਹੀ ਹੈ, ਜੀਵਨ ਸਿੰਘ ਜਿਸ ਦਾ ਨਾਮ ਹੈ, ਉਸ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਗੋਲੀਆਂ ਮਾਰ ਕੇ ਖਤਮ ਕਰਵਾ ਦਿੱਤਾ।